ਮੈਂ ਜੀ ਇਸ ਬਿਆਨ ਦੀ ਪੁਰਜ਼ੋਰ ਨਿੰਦਾ ਕਰਦਾ ਤੇ ਮੈਂ ਥੋੜ੍ਹਾ ਆਪਣੇ ਬਾਰੇ ਕਹਿਣਾ ਚਾਹੁੰਦਾ। ਮੇਰਾ ਨਾਮ ਜਗਜੀਤ ਸਿੰਘ ਪਿੰਟਾ ਜੀ। ਮੈਂ ਦਹਾਕਿਆਂ ਤੋਂ ਪਾਰਟੀ ਦੀ ਸੇਵਾ ਕਰ ਰਿਹਾ, ਆਮ ਆਦਮੀ ਪਾਰਟੀ ਦੀ, ਤੇ ਮੇਰੀਆਂ ਸੇਵਾਵਾਂ ਵੇਖਦੇ ਹੋਏ, ਮੇਰੀ ਵਰਕਰੀ ਵੇਖਦੇ ਹੋਏ ਮੈਨੂੰ ਪਾਰਟੀ ਨੇ ਡਿਸਟ੍ਰਿਕਟ ਦਾ ਆਫਿਸ ਇੰਚਾਰਜ ਬਣਾਇਆ। ਦੂਜਾ, ਮੈਂ ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਪੰਜਾਬ ਦਾ ਵਾਈਸ ਪ੍ਰਧਾਨ ਆ। ਮੇਰੀਆਂ ਜ਼ਿੰਮੇਵਾਰੀਆਂ ਬਣਦੀਆਂ ਵੀ ਜਿਹੜਾ ਸਾਡੀ ਕਮਿਊਨਿਟੀ ਕੁਛ ਬੋਲੇਗਾ ਤੇ ਉਹ ਬਹੁਤ ਹੀ ਮੰਦਭਾਗਾ ਬੰਦਾ ਹੋਵੇਗਾ, ਕਿਉਂਕਿ ਜਿਹੜੀ ਸਾਡੀ ਪਾਰਟੀ ਆ, ਇਹ ਧਰਮਾਂ ਦੀ ਰਾਜਨੀਤੀ ਨਹੀਂ ਖੇਲਦੀ, ਨਾ ਜਾਤਾਂ ਦੀ ਰਾਜਨੀਤੀ ਖੇਲਦੀ ਆ। ਲਾਲਜੀਤ ਸਿੰਘ ਭੁੱਲਰ ਨੇ ਸਾਡੀ ਪਾਰਟੀ ਤੋਂ ਹਟ ਕੇ ਬਿਆਨ ਦਿੱਤਾ। ਮੈਂ ਇਸ ਬਿਆਨ ਦੀ ਪੁਰਜ਼ੋਰ ਨਿੰਦਾ ਕਰਦਾ ਤੇ ਮੈਂ ਵੀ ਚਾਹੁੰਦਾ, ਮੈਂ ਜ਼ਮੀਰ ਵਾਲਾ ਵਾਂ, ਜੇ ਸਾਡਾ ਮੇਰਾ ਜ਼ਮੀਰ ਹੀ ਮਰ ਗਿਆ ਤੇ ਫਿਰ ਮੈਂ ਕੀ ਰਹਿ ਕੇ ਕਰਾਂਗਾ? ਪਾਰਟ ਜਿਹੜਾ ਲਾਲਜੀਤ ਭੁੱਲਰ ਆ, ਮੈਨੂੰ ਲੱਗਦਾ ਵੀ ਇਹ ਜ਼ਮੀਰ ਵੀ ਇਹ ਬੇਜ਼ਮੀਰਾ ਬੰਦਾ ਵਾ, ਇਹਨੂੰ ਐਸਾ ਬਿਆਨ ਨਹੀਂ ਦੇਣਾ ਚਾਹੀਦਾ। ਮੈਂ ਪਾਰਟੀ ਤੋਂ ਮੰਗ ਕਰਦਾ ਵਾਂ ਵੀ ਇਸ ਨੂੰ ਟਿਕਟ ਨਾ ਦਿੱਤੀ ਜਾਵੇ। ਹਾਂ, ਜੇ ਮਾਫੀ ਮੰਗਦਾ, ਪੂਰੀ ਤਰ੍ਹਾਂ ਮਾਫੀ ਮੰਗਦਾ ਵੀ ਅੰਦਰੋਂ, ਤੇ ਫਿਰ ਤੇ ਕਹਿ ਮੈਂ ਸੋਚ ਸਕਦਾ ਵਾਂ, ਪਰ ਮੈਂ ਹਾਲੇ ਵੀ ਪਾਰਟੀ ਨੂੰ ਕਹਿੰਦਾ ਵਾਂ ਵੀ ਜੇ ਪਾਰਟੀ ਮੇਰੀ ਗੱਲ ਮੰਨਦੀ ਆ ਜਾਂ ਮੇਰਾ ਕੋਈ ਫੈਸਲਾ ਮੰਨਦਾ ਜਾਂ ਮੈਂ ਪਾਰਟੀ ਦਾ ਕੋਈ ਨੁਮਾਇੰਦਾ ਹੈਗਾ ਵਾਂ, ਕਿਉਂਕਿ ਮੈਂ ਵਰਕਰੀ ਬਹੁਤ ਕੀਤੀ ਆ, ਮੈਂ ਚਾਹੁੰਦਾ ਵੀ ਇਹਨੂੰ ਟਿਕਟ ਨਾ ਮਿਲੀ ਜਾਵੇ।